ਮੁੱਦੇ ਦੀ ਗੱਲ ਦੇਖ ਰਹੇ ਹੋ ਤੁਸੀਂ, ਮੈਂ ਹਾਂ ਸੁਰਿੰਦਰ ਡੱਲਾ। ਮੁੱਦੇ ਦੀ ਗੱਲ ਵਿੱਚ ਅੱਜ ਬਹੁਤ ਅਹਿਮ ਵਿਸ਼ੇ ਤੇ ਗੱਲ ਕਰਾਂਗੇ। ਕੁਝ ਦਿਨ ਪਹਿਲਾਂ ਤੱਕ Punjab ਵਿੱਚ ਲੱਗ ਰਿਹਾ ਸੀ ਕਿ ਅਸੀਂ ਬਰਗਾੜੀ ਦੇ ਮਾਮਲੇ ਤੇ ਘੱਟੋ ਘੱਟ ਕਾਰਵਾਈ ਹੁੰਦੇ ਜ਼ਰੂਰ ਦੇਖਾਂਗੇ, ਪਰ ਉਹ ਵੇਲਾ ਸ਼ਾਇਦ ਖੁੰਝ ਗਿਆ। ਇੱਕ ਵਾਰੀ ਫਿਰ ਬੇਅਦਬੀ ਦੇ ਮਾਮਲਿਆਂ ਤੇ ਇਨਸਾਫ ਦੀ ਲੜਾਈ ਵਿੱਚ ਵਿਚਾਲੇ ਰਹਿ ਗਈ ਲੱਗਦੀ ਹੈ ਤੇ ਬੇਅਦਬੀ ਦੇ ਮਾਮਲਿਆਂ ਉੱਤੇ ਵੀ ਸਰਕਾਰੀ ਰਵੱਈਆ 84 ਦੇ ਕਤਲੇਆਮ ਮਾਮਲਿਆਂ ਵਿੱਚ ਇਨਸਾਫ ਦਿਵਾਉਣ ਵਰਗਾ ਢਿੱਲਾ ਮੱਠਾ ਨਜ਼ਰ ਆ ਰਿਹਾ ਹੈ। ਐਸਆਈਟੀ ਬਣ ਗਈ ਹੈ, ਇਹ ਨਹੀਂ ਪਤਾ ਐਸਆਈਟੀ ਜਾਂਚ ਕਦੋਂ ਸ਼ੁਰੂ ਕਰੇਗੀ। ਇਹ ਵੀ ਨਹੀਂ ਪਤਾ ਲੱਗਿਆ ਕਿ ਐਸਆਈਟੀ ਦੇ ਸਾਰੇ ਅਫਸਰਾਂ ਨੇ ਵਿਧੀਵਤ ਰੂਪ ਦੇ ਵਿੱਚ ਕੋਈ ਮੀਟਿੰਗ ਵੀ ਕੀਤੀ ਹੈ ਜਾਂ ਨਹੀਂ ਕੀਤੀ। ਜਸਟਿਸ ਰਣਜੀਤ Singh ਕਮਿਸ਼ਨ ਦੀ ਰਿਪੋਰਟ ਕਿੱਥੇ ਗਈ, ਇਹ ਵੀ ਸ਼ਾਇਦ ਬਹੁਤ ਘੱਟ ਲੋਕਾਂ ਨੂੰ ਪਤਾ ਹੈ। ਪਰ ਇਹ ਮਾਮਲਾ ਹਾਈ ਕੋਰਟ ਦੇ ਵਿੱਚ ਵੀ ਚਲਾ ਗਿਆ, 20 ਸਤੰਬਰ ਨੂੰ ਪੇਸ਼ੀ ਹੈ। ਪਰ Sukhbir Badal ਧੜੱਲੇ ਨਾਲ ਰੈਲੀਆਂ ਕਰ ਰਹੇ ਨੇ ਔਰ ਇਹ ਕਹਿ ਰਹੇ ਨੇ ਕਿ ਜੇ Captain Amarinder Singh ਨੇ ਰੈਲੀ ਰੱਦ ਕੀਤੀ ਸੀ ਤੇ ਭਾਵੇਂ ਇੱਕ ਹਫ਼ਤਾ ਲੱਗੇ, ਅਸੀਂ ਰੈਲੀ ਇੱਥੇ ਹੀ ਕਰਾਂਗੇ। ਸੋ ਸਿਆਸਤ ਦੇ ਵਿੱਚ Sukhbir Badal ਇੱਕ ਨਵੀਂ ਤਰ੍ਹਾਂ ਦੀ ਜ਼ਿੱਦ ਪੇਸ਼ ਕਰ ਰਹੇ ਨੇ। ਸਤੰਬਰ ਦੇ ਆਖਰੀ ਹਫ਼ਤੇ Captain Amarinder ਦੀ ਲੰਬੀ ਵਿੱਚ ਰੈਲੀ ਦੀਆਂ ਚਰਚਾਵਾਂ ਆ ਰਹੀਆਂ ਨੇ। Punjab 'ਚ ਹੋ ਕੀ ਰਿਹਾ? ਸਿਆਸਤ ਕਿਸ ਦਿਸ਼ਾ 'ਚ ਚਲੀ ਗਈ ਹੈ? Sukhpal Khaira ਕਿੱਧਰ ਚਲੇ ਗਏ ਨੇ? ਭਗਵੰਤ ਮਾਨ ਕਿੱਧਰ ਚਲੇ ਗਏ ਨੇ? ਨਸ਼ੇ ਖਿਲਾਫ ਪੂਰਾ ਮਹੀਨਾ ਅੰਦੋਲਨ ਕਰਨ ਵਾਲੇ ਕਿੱਧਰ ਚਲੇ ਗਏ ਨੇ? ਨਾ ਬੇਅਦਬੀ ਦੇ ਮਾਮਲੇ 'ਚ ਇਨਸਾਫ Punjab ਨੂੰ ਮਿਲਿਆ ਹੈ, ਪਰ ਇੱਕ ਨਵੀਂ ਸਿਆਸਤ Punjab ਦੇ ਵਿੱਚ ਸ਼ੁਰੂ ਹੋਈ ਹੈ ਔਰ ਉਸ ਤੇ ਨਵੀਂ ਚਰਚਾ ਵੀ ਸ਼ੁਰੂ ਹੋ ਗਈ ਹੈ ਕਿ Punjab ਦੀ ਸਿਆਸਤ, Akali Dal ਤੇ Captain Amarinder ਕਿਸ ਲੜਾਈ 'ਚ ਪੈ ਗਏ ਨੇ। Badal ਨੂੰ ਕੀ ਹੋ ਗਿਆ ਹੈ? Sukhbir Badal ਨੂੰ ਕੀ ਹੋ ਗਿਆ ਹੈ? ਕੀ ਤੁਹਾਨੂੰ ਲੱਗਦਾ ਹੈ ਕਿ Punjab ਦੇ ਵਿੱਚ ਹਾਲਾਤ ਫਿਰਕੂ ਤਣਾਅ ਵਾਲੇ ਨੇ ਜਾਂ ਸਿਰਫ Akali Dal ਨੂੰ ਇਹ ਡਰ ਸਤਾ ਰਿਹਾ ਹੈ ਕਿ ਉਹਨਾਂ ਦੀ ਆਪਣੀ ਜ਼ਮੀਨ ਖੁੱਸ ਰਹੀ ਹੈ? ਇਹ ਸਾਰੇ ਪੁਆਇੰਟਸ ਨੇ ਜਿਨ੍ਹਾਂ ਤੇ ਅਸੀਂ ਗੱਲ ਕਰਾਂਗੇ। ਉਸ ਤੋਂ ਪਹਿਲਾਂ
Captain ਕਿਤੇ ਦਿਖਾਈ ਦਿੱਤਾ? ਮੈਂ ਕਹਿੰਦਾ ਸਭ ਤੋਂ ਨਖਿੱਧ ਜੇ ਕੋਈ ਬੰਦਾ ਹੈ, ਮੈਂ ਤਾਂ ਜੀ ਕਰਦਾ ਬੰਦਾ ਕਹਿਣ ਦੀ ਵੀ ਜੀ ਨਹੀਂ ਕਰਦਾ ਇਹਨੂੰ। ਬੈਠਾ ਰਹਿੰਦਾ ਮੁੱਖ ਮੰਤਰੀ ਘਰੇ ਏਸੀ ਛੱਡ ਕੇ ਬੈਠਾ, ਕਹਿੰਦਾ ਰੈਲੀ ਰੋਕ ਲੂੰਗਾ। Captain ਸਾਹਿਬ, ਤੂੰ ਆਪਣਾ ਮੁਕਾਬਲਾ Badal ਸਾਹਿਬ ਨਾਲ ਕਰਦਾ ਹੈ? ਸਾਹਿਬ, Badal ਜਨਤਾ ਦੇ ਲੀਡਰ ਹੈ, ਗਰੀਬ ਦੇ ਲੀਡਰ ਹੈ, ਕਿਸਾਨ ਦੇ ਲੀਡਰ ਹੈ। ਤੇਰੇ ਵਾਂਗੂ ਨਹੀਂ ਜਿਹੜਾ 5 ਮਿੰਟ ਧੁੱਪੇ ਨਹੀਂ ਬਹਿ ਸਕਦਾ। Badal ਸਾਹਿਬ ਦੇ ਪਿਛੋਕੜ ਬਾਰੇ ਗੱਲ ਕਰਦਾ। Captain ਸਾਹਿਬ, ਤੇਰਾ ਪਿਛੋਕੜ ਸਾਨੂੰ ਪਤਾ ਹੈ।
ਤੇਰੇ ਕਰੈਕਟਰ ਬਾਰੇ ਵੀ ਸਾਨੂੰ ਪਤਾ ਹੈ, ਜਿਹੋ ਜਿਹੀਆਂ ਕਰਤੂਤਾਂ ਕਰਦਾ ਉਹ ਵੀ ਪਤਾ ਹੈ। ਕੱਲੇ ਮੈਨੂੰ ਨਹੀਂ, ਸਾਰੀ ਜਨਤਾ Punjab ਨੂੰ ਪਤਾ ਹੈ।
ਪੋਲੀਟੀਕਲ ਕੰਮ ਹੈ, ਨਥਿੰਗ ਇਹਨਾਂ ਦੇ। ਦੇਖੋ, ਇਹਨਾਂ ਦਾ ਕੰਮ ਹੋਰ ਹੈ। ਇਹਨਾਂ ਦਾ ਕੰਮ ਹੈ ਕਿ ਕਿਸੇ ਨਾ ਕਿਸੇ ਤਰ੍ਹਾਂ ਲੋਕਾਂ ਦਾ ਮਨ ਰਣਜੀਤ Singh ਕਮਿਸ਼ਨ ਤੋਂ ਹਟੇ, and we are not interested in that. We are interested in our own politics, and naturally as a political party ਸਾਨੂੰ ਆਪਣੀ ਰੈਲੀਜ਼ ਕਰਨੀ।
ਸਾਨੂੰ ਕੋਈ ਪਰਵਾਹ ਨਹੀਂ, ਨਾ ਅਸੀਂ ਕਿਸੇ ਤੋਂ ਡਰਦੇ ਹਾਂ, ਨਾ ਡਰਾਉਂਦੇ ਹਾਂ। ਅੱਜ ਮੈਂ ਇਸ ਪਵਿੱਤਰ ਸਥਾਨ ਤੇ ਲੋਕਾਂ ਨੂੰ ਵਾਅਦਾ ਕਰਦਾ ਕਿ ਅਮਨ ਸ਼ਾਂਤੀ, ਭਾਈਚਾਰਕ ਸਾਂਝ ਜਿਹੜੀ ਹੈ, ਹਰ ਕੀਮਤ ਤੇ Punjab 'ਚ ਬਹਾਲ ਕਰਾਂਗੇ, ਭਾਵੇਂ ਜਿੰਨੀ ਵੀ ਕੁਰਬਾਨੀ ਦੇਣੀ ਪਈ ਦਿਆਂਗੇ।
ਸੋ ਤੁਸੀਂ ਸਾਰਿਆਂ ਦੀ ਗੱਲ ਸੁਣੀ, ਵੱਖ-ਵੱਖ ਪੁਆਇੰਟਸ ਨੇ ਜਿਹੜੇ ਬੜੇ ਅਹਿਮ ਨੇ, ਸਾਰਿਆਂ ਤੇ ਗੱਲ ਕਰਾਂਗੇ। ਸਟੂਡੀਓ ਦੇ ਵਿੱਚ ਮਾਹਰ ਮਹਿਮਾਨ ਸਾਡੇ ਨਾਲ ਮੌਜੂਦ ਨੇ। ਸੀਨੀਅਰ ਪੱਤਰਕਾਰ ਰਜੇਸ਼ ਮਹਿਰਾ ਸਾਹਿਬ ਸਟੂਡੀਓ 'ਚ ਮੌਜੂਦ ਨੇ। ਮਹਿਰਾ ਸਾਹਿਬ, ਬਹੁਤ ਸਵਾਗਤ ਹੈ। ਆਮ ਆਦਮੀ ਪਾਰਟੀ ਦੇ Punjab ਦੇ ਬੁਲਾਰੇ ਦਰਸ਼ਨ Singh ਜੀ ਉਚੇਚੇ ਤੌਰ ਤੇ ਸ਼ਾਮਲ ਹੋਏ ਨੇ। ਬਹੁਤ ਧੰਨਵਾਦ ਦਰਸ਼ਨ Singh ਜੀ ਤੁਹਾਡਾ ਵੀ। ਦਰਸ਼ਨ Singh ਜੀ ਸਾਬਕਾ ਡੀਪੀਆਰਓ ਵੀ ਨੇ, ਲੋਕ ਸੰਪਰਕ ਅਧਿਕਾਰੀ ਵੀ ਰਹੇ ਨੇ, ਸੋ ਬਹੁਤ ਚੰਗੀ ਤਰ੍ਹਾਂ ਸਰਕਾਰਾਂ ਦੀ ਨੀਅਤ ਨੂੰ ਵੀ ਸਮਝਦੇ ਨੇ। ਔਰ ਗੁਰਪ੍ਰੀਤ Singh ਮੰਡਿਆਣੀ ਸਾਹਿਬ ਵੀ ਸਾਡੇ ਨਾਲ ਮੌਜੂਦ ਨੇ, ਬੜੇ ਸੀਨੀਅਰ ਪੱਤਰਕਾਰ ਨੇ। ਔਰ ਅੱਜ ਹੀ ਮੈਂ ਇਹਨਾਂ ਦਾ ਇੱਕ ਲੇਖ ਵੀ ਪੜ੍ਹਿਆ, ਬੜਾ ਪੁਰਾਣਾ, ਇੱਕ ਅਖਬਾਰ ਦੇ ਵਿੱਚ ਛਪਿਆ, ਜਿਹੜਾ ਕਿ ਸਤਲੁਜ ਯਮੁਨਾ ਲਿੰਕ ਨਹਿਰ ਦੇ ਮਸਲੇ ਤੇ ਸੀ। ਕਿਸੇ ਦਿਨ ਜ਼ਰੂਰ ਉਹਦੇ ਹਵਾਲੇ ਵੀ ਅਸੀਂ ਚਰਚਾ 'ਚ ਕਰਾਂਗੇ। ਮੰਡਿਆਣੀ ਸਾਹਿਬ, ਸਭ ਤੋਂ ਪਹਿਲਾਂ ਥੋੜ੍ਹੀ ਟਿੱਪਣੀ ਲੈ ਲਾਂ। ਜਿਹੜਾ ਨਵਾਂ ਰੁਝਾਨ Punjab 'ਚ ਆ ਗਿਆ, ਇਹ ਨਵੀਂ ਜ਼ਿੱਦਬਾਜ਼ੀ ਸ਼ੁਰੂ ਹੋ ਗਈ Sukhbir Badal ਦੀ ਤੇ Captain Amrinder ਦੀ ਰੈਲੀਆਂ ਦੀ, ਕੀ ਇਸ ਵਕਤ ਤੁਹਾਨੂੰ ਲੱਗਦਾ ਹੈ ਕਿ ਇੰਨੀ ਸ਼ਿੱਦਤ ਨਾਲ ਰੈਲੀਆਂ ਦੀ ਜ਼ਰੂਰਤ ਹੈ Punjab ਨੂੰ? ਹੁਣ Congress, Captain Amrinder Singh ਵੀ ਰੈਲੀ ਕਰਨ ਤੁਰੇ ਨੇ। Captain Amrinder ਇਹ ਕਹਿ ਰਹੇ ਨੇ ਕਿ Parkash Singh Badal ਜਸਟਿਸ ਰਣਜੀਤ Singh ਕਮਿਸ਼ਨ ਦੀ ਰਿਪੋਰਟ ਤੇ ਗੁੰਮਰਾਹਕੁੰਨ ਪ੍ਰਚਾਰ ਕਰ ਰਹੇ ਨੇ, ਇਸ ਕਰਕੇ ਅਸੀਂ ਰੈਲੀ ਕਰਕੇ ਲੋਕਾਂ ਨੂੰ ਸਮਝਾਵਾਂਗੇ।
ਦੇਖੋ ਜੀ, ਜਿਹੜਾ ਆਪਣੇ Parkash Singh Badal ਦਾ Akali Dal ਬੈਕਫੁੱਟ ਤੇ ਆਉਣਾ ਪਿਆ ਸੀ, ਉਹਨੂੰ ਡਿਫੈਂਸ 'ਚ ਆਉਣਾ ਪਿਆ ਸੀ ਵੀ ਇਹ ਜੀ ਰਣਜੀਤ Singh ਕਮਿਸ਼ਨ ਨੇ ਸਾਡੇ ਨਾਲ ਪੱਖਪਾਤ ਕੀਤਾ, ਇਹ ਤਾਂ Khaira ਦਾ ਰਿਸ਼ਤੇਦਾਰ ਸੀ, ਇਹ ਤਾਂ ਫਲਾਣੇ ਦਾ ਸੀ, ਬੈਠ ਕੇ ਰਿਪੋਰਟ ਲਿਖਾਈ ਹੈ, ਜੇ ਉਹ। ਤਾਂ ਉਹ ਗੱਲ ਇਹ ਆ ਵੀ ਉਹਨੂੰ ਡਿਫੈਂਡ ਕਰਨ ਦੇ ਲਈ ਇੱਕ ਰੈਲੀ ਹੀ ਉਹਨਾਂ ਕੋਲੇ ਵੱਡਾ ਹਥਿਆਰ ਰਹਿ ਗਿਆ, ਕਿਉਂਕਿ ਜਿਹੜੀ ਉਹ ਬਿਆਨਬਾਜ਼ੀ ਕਰ ਰਹੇ ਨੇ ਉਹ ਕਿਸੇ ਦਲੀਲ ਤੇ ਖਰੀ ਨਹੀਂ ਢੁਕਦੀ। ਰੈਲੀ ਕਰਕੇ ਇਹ ਦੱਸਣਾ ਵੀ ਲੋਕ ਸਾਡੇ ਨਾਲੋਂ ਟੁੱਟੇ ਨਹੀਂ, ਲੋਕ ਸਾਡੇ ਨਾਲ ਉਵੇਂ ਦੇ ਉਵੇਂ ਖੜ੍ਹੇ ਨੇ, ਉਹ ਚੀਜ਼ ਆ। ਹੋਰ
ਰੈਲੀ ਦਾ ਅਸਲ ਮਕਸਦ ਸਿਰਫ ਇਹੀ ਹੈ ਕਿ ਆਪਣਾ ਕਾਡਰ ਬਚ ਜੇ ਸਾਡਾ?
ਨਹੀਂ, ਕਾਡਰ ਨਹੀਂ, ਇੰਪ੍ਰੈਸ਼ਨ ਇਹ ਹੋ ਜੇ ਵੀ Badal Akali Dal ਨੂੰ ਕੋਈ ਨੁਕਸਾਨ ਨਹੀਂ ਹੋਇਆ, ਓਨੇ ਦੇ ਓਨੇ ਲੋਕ ਖੜ੍ਹੇ ਨੇ ਇਹਨਾਂ ਦੇ ਨਾਲ।
ਇਹ ਸਮਝਾਉਣ ਦੀ ਕੋਸ਼ਿਸ਼ ਕਰ ਰਹੇ ਨੇ Akali ਰੈਲੀਆਂ ਦੇ ਜ਼ਰੀਏ।
ਦੂਜਾ, ਰੈਲੀਆਂ ਦੇ ਥਰੂ ਬਿਆਨਬਾਜ਼ੀ ਕਰਨ ਦਾ ਬਹਾਨਾ ਮਿਲਦਾ, ਲਾਈਵ ਟੈਲੀਕਾਸਟ ਹੁੰਦਾ ਤੇ ਉਹਦੇ ਨਾਲ ਉਹ ਆਪਦੇ ਬਚਾਅ ਦੇ ਲਈ ਜੋ ਵੀ ਕੁਝ ਕਰ ਸਕਦੇ ਆ, ਜਿਵੇਂ ਇੱਕ ਡਰ ਪੈਦਾ ਕਰਕੇ। ਉਹ ਕਹਿੰਦੇ ਵੀ ਜਿਹੜਾ ਬਰਗਾੜੀ ਮੋਰਚਾ, ਉਹਦੇ ਨਾਲ ਏਕਤਾ ਨੂੰ ਖਤਰਾ। ਹੁਣ ਉਹਨਾਂ ਦੀਆਂ ਜਿਹੜੀਆਂ ਤਿੰਨ ਮੰਗਾਂ ਨੇ, ਤਿੰਨ ਮੰਗਾਂ ਨੇ ਵੀ ਜਿਨ੍ਹਾਂ ਨੇ ਬੇਅਦਬੀ ਕੀਤੀ ਉਹਨਾਂ ਨੂੰ ਫੜਿਆ ਜਾਵੇ, ਜਿਨ੍ਹਾਂ ਨੇ ਗੋਲੀ ਚਲਾਈ ਆ ਉਹਨਾਂ ਦੀ ਨਿਸ਼ਾਨਦੇਹੀ ਕਰਕੇ ਉਹਨਾਂ ਤੇ ਪਰਚਾ ਕੀਤਾ ਜਾਵੇ ਤੇ ਜਿਹੜੇ ਸਿੱਖ ਆਪਦੀ ਸਜ਼ਾ ਮੁਕੰਮਲ ਕਰ ਚੁੱਕੇ ਨੇ ਉਹਨਾਂ ਨੂੰ ਰਿਹਾ ਕਰ ਦਿੱਤਾ ਜਾਵੇ।
ਇਹਦੇ 'ਚ ਕਿਸੇ ਹੋਰ ਭਾਈਚਾਰੇ ਦਾ ਕੋਈ ਸਿੱਧਾ ਸੰਬੰਧ ਹੈ ਹੀ ਨਹੀਂ।
ਤੇ Badal ਸਾਹਿਬ ਵੀ ਇਹ ਨਹੀਂ ਕਹਿ ਸਕਦੇ ਵੀ ਇਹ ਮੰਗਾਂ ਗਲਤ ਨੇ।
ਜੀ।
ਈਵਨ ਕਿ Badal ਸਾਹਿਬ ਦਾ ਇੱਕ ਦਿਨ ਵੀ ਇਹ ਬਿਆਨ ਨਹੀਂ ਆਇਆ ਵੀ ਇਹ ਮੰਗਾਂ ਨਹੀਂ ਠੀਕ ਹੈ, ਇਹ ਨਹੀਂ ਮੰਗੀਆਂ ਜਾਂ ਮੰਨੀਆਂ ਜਾਣੀ ਚਾਹੀਦੀ।
ਮਤਲਬ Parkash Singh Badal ਉਸ ਰਣਨੀਤੀ ਤੇ ਕੰਮ ਕਰ ਰਿਹਾ ਹੈ ਕਿ ਅਸੀਂ Punjab ਦੇ ਲੋਕਾਂ ਨੂੰ ਦੁਚਿੱਤੀ ਚ ਪਾ ਦਈਏ, ਕਨਫਿਊਜ਼ ਕਰ ਦਈਏ, ਜਿਹੜਾ ਨਵਾਂ formula confuse and rule, confuse and rule.
ਹਾਂਜੀ ਹਾਂਜੀ ਹਾਂਜੀ
Darshan Singh ji, ਤੁਹਾਡੀ ਟਿੱਪਣੀ ਕੀ ਹੈ ਜਿਹੜਾ ਇਹ ਨਵਾਂ ਰੁਝਾਨ Punjab ਦੀ ਸਿਆਸਤ ਚ ਆ ਰਿਹਾ ਹੈ?
ਕਨਫਿਊਜ਼ ਤੋਂ ਮੈਂ ਕਹਿੰਦਾ ਫੀਅਰ ਐਂਡ ਰੂਲ।
ਜੀ ਦਰਸ਼ਨ Singh ਜੀ।
Akali Dal ਇਸ ਕਰਕੇ ਵੀ ਬੈਕਫੁੱਟ ਤੇ ਸੀ ਕਿ ਵਿਧਾਨ ਸਭਾ ਦੇ ਵਿੱਚ ਜਦੋਂ ਰਿਪੋਰਟ ਪੇਸ਼ ਹੋਈ ਤਾਂ Akali Dal ਉਸ ਨੂੰ ਫੇਸ ਨਹੀਂ ਕਰ ਸਕਿਆ ਤੇ ਉਹ ਫੈਸਲਾ ਜਿਹੜਾ ਉਹ ਸਾਰਾ ਸੁਖਬੀਰ Badal ਦੇ ਤੇ ਮਜੀਠੀਆ ਸਾਹਿਬ ਦੇ ਅਗਵਾਈ ਦੇ ਵਿੱਚ ਅਗਵਾਈ 'ਚ ਹੋਇਆ ਤੇ ਉਹਦੀ ਕ੍ਰਿਟੀਸਿਜ਼ਮ ਜਿਹੜਾ ਉਹ ਪਾਰਟੀ ਦੇ ਸੀਨੀਅਰ ਨੇਤਾਵਾਂ ਵੱਲੋਂ ਵੀ ਹੋਇਆ।
ਜੀ। ਖਿਲਾਫ ਜਾ ਰਿਹਾ ਸੀ ਪਾਰਟੀ 'ਚ, ਵਿਦਇਨ ਦਾ ਪਾਰਟੀ,
ਤੇ ਜਿਹੜਾ ਸਿਰਸਾ ਸੌਦਾ ਨੂੰ ਰਣਜੀਤ Singh ਦੀ ਰਿਪੋਰਟ ਦੇ ਵਿੱਚ ਵੀ ਆਇਆ ਕਿ ਉਸ ਨੂੰ ਜਿਹੜੀ ਮੁਆਫੀ ਵੀ ਉੱਥੇ ਦਿੱਤੀ ਗਈ ਤੇ ਮਾਫੀ ਵਾਪਸ ਲੈਣੀ ਪਈ, ਤੇ ਉਹ ਕਾਰਨ ਵੀ ਜਿਹੜਾ ਧਾਰਮਿਕ ਤੌਰ ਦੇ ਉੱਤੇ ਵੀ Badal ਸਾਹਿਬ ਦੇ ਉੱਤੇ ਸਿੱਧਾ ਕਰਕੇ Akali Dal ਦੇ ਸੀਨੀਅਰ ਨੇਤਾ Badal ਹੀ ਨੇ ਦੋਵੇਂ, ਸੁਖਬੀਰ Badal ਤੇ Parkash Singh Badal ਦੀ, ਪਰ ਨਿੱਜੀ ਤੌਰ ਦੇ ਉੱਤੇ ਉਹਨਾਂ ਨੂੰ ਉਹ ਦੋਸ਼ੀ ਗਰਦਾਨੇ ਗਏ।
ਉਹ ਵੀ ਇੱਕ ਕਾਰਨ ਰਿਹਾ।
ਲੋਕਾਂ ਦੇ ਵਿੱਚ ਵੀ ਇਹ ਸਮਝਿਆ ਜਾਣ ਲੱਗਿਆ ਕਿ ਇਹ ਦੋਵੇਂ ਹੀ ਉਸ ਗੱਲ ਦੇ ਦੋਸ਼ੀ ਨੇ,
ਇਸ ਕਰਕੇ ਨੇ ਕਿ ਉਹਨਾਂ ਦੀ ਸਰਕਾਰ ਅਸਫਲ ਰਹੀ
ਅਫਸਰਾਂ ਨੂੰ ਇਹਨਾਂ ਨੇ ਬਚਾਇਆ। ਹੁਣ ਜਿਹੜੀਆਂ ਰੈਲੀ ਕਰਨ ਦਾ ਸਵਾਲ ਹੈ, ਇਹ ਤਾਂ ਤਿੰਨ ਮੈਂ ਦੱਸੇ ਨੇ ਰੀਜ਼ਨ ਕਿ ਜਿਹਦੇ ਨਾਲ Akali Dal ਬਿਲਕੁਲ ਬੈਕਫੁੱਟ ਤੇ ਚਲਾ ਗਿਆ।
ਜੀ,
ਲੋਕਾਂ ਦੇ ਵਿੱਚ ਇੱਕ ਰੋਹ ਪੈਦਾ ਹੋ ਗਿਆ Akali Dal ਦੇ ਖਿਲਾਫ, ਖਾਸ ਤੌਰ ਤੇ Badal ਪਰਿਵਾਰ ਦੇ ਖਿਲਾਫ। ਤੇ ਹੁਣ ਇਸ ਨੂੰ ਬਚਾਉਣ ਦੇ ਲਈ ਇਹਦੇ ਨਾਲ ਸੁਖਬੀਰ Badal ਨੇ ਜਿਹੜੀ ਰੈਲੀ ਕੀਤੀ, ਹਾਲਾਂਕਿ ਉਹਨੇ ਕੋਈ ਜਾਖੜ ਨੇ ਕੋਈ ਐਸੀ ਗੱਲ ਨਹੀਂ ਕੋਈ ਉਹਨੂੰ ਕਹੀ ਕਿ ਤੂੰ ਉੱਥੇ ਰੈਲੀ ਕਰਕੇ ਦਿਖਾ, ਇੱਥੇ ਰੈਲੀ ਕਰਕੇ ਦਿਖਾ। ਉਹਨੇ ਜ਼ਰੂਰ ਕਿਹਾ ਕਿ ਪਿੰਡਾਂ ਦੇ ਵਿੱਚ ਜਦੋਂ Akali ਜਾਣਗੇ ਤਾਂ ਲੋਕ ਇਹਨਾਂ ਨੂੰ ਜਿਹੜਾ ਹੈਗਾ ਉਹ ਔਖਾ ਕਰਨਗੇ।
ਔਖਾ ਕਰਨਗੇ
ਇਹ ਇੱਕ ਕਿਸਮ ਦੀ ਸ਼ਬਦੀ ਗੋਲੀ ਜਿਹੜੀ ਆ ਨਾ ਰੈਲੀਆਂ ਦੀ, ਸਿੱਧੀ ਚਲਾਉਣੀ ਸ਼ੁਰੂ ਕਰਤੀ। ਪਹਿਲਾਂ ਉੱਥੇ ਜਾ ਕੇ ਉਹਨੇ ਉੱਥੇ ਕੀਤੀ ਜਾਖੜ ਦੇ ਬੋਰ, ਤੇ ਜੇ ਉਹਦਾ ਇਸ ਮਾਮਲੇ ਦੇ ਵਿੱਚ ਸਰਕਾਰ ਨੂੰ ਤਾਂ ਹੈੱਡ ਕਰ ਰਿਹਾ Captain Amrinder Singh, ਤੇ ਪਹਿਲਾਂ ਹੀ ਜਾ ਕੇ ਉੱਥੇ Captain Amrinder Singh ਦੇ ਰੈਲੀ ਕਰਦਾ ਪਟਿਆਲੇ ਦੇ ਵਿੱਚ, ਕਿਉਂਕਿ ਸਰਕਾਰ ਦਾ ਮੁਖੀ Captain Amarinder Singh ਆ, ਚੰਡੀਗੜ੍ਹ ਕਰਦਾ, ਕਿਤੇ ਵੀ ਰੈਲੀ ਕੀਤੀ ਜਾ ਸਕਦੀ ਆ।
ਜੀ।
ਉਹ ਸਮਝ ਆਉਂਦੀ ਆ ਕਿ Akali Dal ਆਪਣੀ ਚਲੋ ਸਟਰੈਂਥ ਦਿਖਾਵੇ, ਤਾਂ Punjab ਦੇ ਲੁਧਿਆਣੇ 'ਚ ਕਰ ਲੇ, ਸੈਂਟਰ 'ਚ ਕਰ ਲੇ, ਜਲੰਧਰ ਕਿਤੇ ਕਰ ਲੇ। ਘੱਟੋ ਘੱਟ ਆਪਣੀ ਪਾਰਟੀ ਦੇ ਵਿੱਚ ਜਿਹੜੀਆਂ ਮੈਂ ਤੁਹਾਨੂੰ ਗੱਲ ਦੱਸਦਾ ਕਿ ਜਿਹੜੀਆਂ ਵਿਰੋਧ ਦੀਆਂ ਸੁਰਾਂ ਉੱਭਰ ਰਹੀਆਂ ਸੀ ਸੁਖਬੀਰ Badal ਦੇ ਖਿਲਾਫ, Parkash Singh Badal ਦੇ ਖਿਲਾਫ, ਜ਼ਿਆਦਾ ਕਰਕੇ ਸੁਖਬੀਰ Badal ਦੇ ਬਿਹੇਵੀਅਰ ਤੇ ਕੰਮ ਕਰਨ ਦੇ ਤਰੀਕੇ ਦੇ ਖਿਲਾਫ ਉੱਭਰ ਰਹੀਆਂ ਸੀ, ਉਹਨਾਂ ਨੂੰ ਜਿਹੜਾ ਠਿਕਾਣੇ ਲਾਉਣ ਲਈ ਇਹ ਜਿਹੜੀਆਂ ਰੈਲੀਆਂ ਜ਼ਿਆਦਾ ਕਰਕੇ ਕੀਤੀਆਂ ਗਈਆਂ ਕਿ ਉਹ ਲੀਡਰਾਂ ਨੂੰ ਇਹ ਦਿਖਾ ਦਿੱਤਾ ਜਾਵੇ ਕਿ ਸਾਰੀ ਜਿਹੜੀ Punjab ਦਾ Akali Dal ਹੈ, Punjab ਦਾ ਜੋ ਇਹਨਾਂ ਦਾ ਵੋਟਰ ਹੈ, ਇਹਨਾਂ ਦਾ ਸਪੋਰਟਰ ਹੈ, ਉਹ ਸੁਖਬੀਰ Badal ਦੇ ਤੇ Akali Dal ਦੇ ਨਾਲ ਹੈ।
ਚਲੋ, ਇਹ ਮਨਸ਼ਾ ਸੀ। ਮਹਿਰਾ ਸਾਹਿਬ, ਤੁਹਾਡੀ ਟਿੱਪਣੀ ਬਹੁਤ ਥੋੜੇ ਸ਼ਬਦਾਂ ਦੇ ਵਿੱਚ, ਇਹ ਰੁਝਾਨ, ਇਹ ਨਵੀਂ ਮੁਕਾਬਲੇਬਾਜ਼ੀ ਦਾ ਜਿਹੜਾ ਦੌਰ ਸ਼ੁਰੂ ਹੋਇਆ ਹੈ, ਇਹਦਾ ਫਾਇਦਾ Akali Dal ਨੂੰ ਹੋਊਗਾ ਜਾਂ ਨੁਕਸਾਨ Punjab ਨੂੰ ਹੋਊਗਾ?
ਦੇਖੋ, ਜਿਹੜਾ ਇਸ ਵੇਲੇ ਨੁਕਸਾਨ Akali Dal ਨੂੰ ਹੋਇਆ, ਹੁਣ ਉਹਦੀ ਭਰਵਾਈ ਕਰਨ ਵਾਸਤੇ Akali Dal ਨੇ ਕੁਛ ਨਾ ਕੁਛ ਤਾਂ ਕਰਨਾ ਸੀ। ਘਰ 'ਤੇ ਤਾਂ ਬਹਿ ਨਹੀਂ ਸਕਦਾ, ਕਿਉਂਕਿ ਇਸ ਵੇਲੇ ਇੰਨੇ ਕੁ ਜ਼ਿਆਦਾ ਗ੍ਰਾਫ ਗੇਰ ਚੁੱਕੇ ਸੀ Congress ਵਿਧਾਨ ਸਭਾ ਦੇ ਵਿੱਚ, ਉਹਨਾਂ ਨੂੰ ਭਰਵਾਈ ਕਰਨ ਵਾਸਤੇ ਕੁਛ ਨਾ ਕੁਛ ਹੱਥ ਪੱਲਾ ਮਾਰਨਾ ਹੀ ਪੈਣਾ ਸੀ। ਅਦਰਵਾਈਜ਼ ਨਹੀਂ ਤਾਂ Akali Dal ਸ਼ਾਇਦ ਘਰ ਬਹਿ ਕੇ ਉਦਾਂ ਹੀ ਖਤਮ ਹੋ ਜਾਂਦਾ। ਹੁਣ ਜਦੋਂ ਰੈਲੀਆਂ ਦਾ ਦੌਰ ਹੈ, ਜਿਹੜੀ ਤੁਸੀਂ ਗੱਲ ਕੀਤੀ ਆ, ਰੈਲੀਆਂ ਦੇ ਵਿੱਚ ਉਹਨਾਂ ਨੂੰ ਜਿੱਦਾਂ ਮੰਡਿਆਣੀ ਜੀ ਨੇ ਗੱਲ ਕੀਤੀ ਵੀ ਰੈਲੀਆਂ ਵਿੱਚ ਹੀ ਕਹਿਣ ਦਾ ਮੌਕਾ ਮਿਲੇਗਾ, ਹੋਰ ਕਿੱਥੇ ਕਹਿਣਗੇ ਉਹ? ਲੋਕਾਂ ਦੇ ਘਰੇ ਜਾ ਜਾ ਕੇ ਤਾਂ ਕਹਿ ਨਹੀਂ ਸਕਦੇ। ਇੱਕ ਰੈਲੀਆਂ ਦੇ ਉਹਨਾਂ ਨੇ ਇੱਕ ਤੀਰ 'ਚ ਦੋ ਨਿਸ਼ਾਨੇ ਜਿੱਦਾਂ ਸਾਧ ਲਏ। Parkash Singh Badal ਨੇ ਆਪਣੀਆਂ ਰੈਲੀਆਂ ਦੇ ਵਿੱਚ Congress ਨੂੰ ਨਹਿਰੂ ਪਰਿਵਾਰ ਦਾ ਰੂਪ ਦਿੱਤਾ। ਉਹਨਾਂ ਨੇ ਇਹ ਕਿਹਾ ਵੀ ਅੱਜ ਤੱਕ ਜਿੱਦਾਂ ਇਹਨਾਂ ਦੀ ਉਹਨਾਂ ਨੇ ਬਦਖੋਈ ਕੀਤੀ, ਉਹਨਾਂ ਨੇ ਕਿਹਾ ਵੀ Congress ਨੇ Punjab, ਆਪਣੇ ਹਿੰਦੁਸਤਾਨ ਦੇ ਅੰਦਰ ਤਿੰਨ ਪ੍ਰਾਈਮ ਮਿਨਿਸਟਰ ਹੋਏ ਨੇ, ਖਾਸ ਕਰਕੇ ਨਹਿਰੂ, ਜਿਹਨੇ Punjabi ਸੂਬੇ ਨੂੰ ਕਿਹਾ ਵੀ ਮੇਰੀ ਲਾਸ਼ ਤੋਂ ਬਣੇਗਾ, ਕਹਿੰਦੇ ਅਸੀਂ ਬਣਾ ਕੇ ਦਿਖਾਇਆ, ਅਸੀਂ ਕੁਰਬਾਨੀ ਦਿੱਤੀਆਂ। ਦੂਜਾ ਉਹਨਾਂ ਨੇ ਨਿਸ਼ਾਨਾ ਸਾਧਿਆ ਇੰਦਰਾ ਗਾਂਧੀ ਦੇ 1975 ਦੇ, ਉਹਨਾਂ ਨੇ ਕਿਹਾ ਵੀ ਐਮਰਜੈਂਸੀ ਲਾਈ, ਪਾਣੀਆਂ ਦਾ ਮੁੱਦਾ ਕਹਿੰਦੇ ਸਾਡੇ ਤੋਂ ਖੋਹ ਲਿਆ ਗਿਆ, ਫਿਰ ਵੀ ਅਸੀਂ ਬੜੀ ਮੁਸ਼ਕਲ ਨਾਲ ਕਰ ਰਹੇ। ਤੀਸਰਾ ਉਹਨਾਂ ਨੇ ਫਿਰ ਰਾਜੀਵ ਗਾਂਧੀ ਤੇ ਲਾਇਆ ਵੀ ਬਲੂ ਸਟਾਰ ਦਾ। ਹੁਣ ਉਹਨਾਂ ਨੂੰ ਰੈਲੀਆਂ ਤੇ ਹੀ ਮੌਕਾ ਮਿਲ ਰਿਹਾ ਆਪਣੀ ਗੱਲ ਕਰਨ ਦਾ, ਤਾਂ ਕਿ ਜਿਹੜਾ ਸਾਡੇ ਮੁੱਦੇ ਆ, ਸਾਡੇ ਤੇ ਇਲਜ਼ਾਮ ਲੱਗੇ ਆ ਬੇਅਦਬੀ ਦੇ, ਉਹ ਪਿੱਛੇ ਹੋ ਜਾਣ ਤੇ ਅਸੀਂ ਦੱਸੀਏ ਵੀ ਤੁਸੀਂ ਕੀ ਕੀਤਾ।
Captain Amarinder Singh ਰੈਲੀ ਕਰਨ ਜਾ ਰਹੇ ਨੇ ਲੰਬੀ 'ਚ।
ਹਾਂਜੀ।
ਅਧਿਕਾਰਿਕ ਤੌਰ ਤੇ ਐਲਾਨ ਨਹੀਂ ਹੋਇਆ, ਪਰ ਬਹੁਤ ਸੰਭਾਵਨਾ ਹੈ ਕਿ Captain Amarinder Singh ਸਤੰਬਰ ਦੇ ਆਖਰੀ ਹਫ਼ਤੇ ਲੰਬੀ 'ਚ ਰੈਲੀ ਕਰਨਗੇ। Captain Amarinder ਦੀ ਰੈਲੀ ਦਾ ਕੀ ਮਕਸਦ ਹੋ ਸਕਦਾ ਹੈ?
ਦੇਖੋ ਜੀ, Captain Amarinder ਦੀ ਰੈਲੀ ਦਾ ਉਹੀ ਮਕਸਦ ਆ ਜੋ ਉਹਨਾਂ ਦਾ ਵਿਧਾਨ ਸਭਾ 'ਚ ਬਹਿਸ ਕਰਾ ਕੇ ਮਕਸਦ ਕਰਿਆ।
ਜੀ।
ਉੱਥੇ ਇਹ ਆ ਵੀ ਬਾਕੀ ਕਾਂਗਰਸੀ ਬੋਲੇ, Badal ਸਾਹਿਬ ਆਏਂ ਮਾੜੇ ਨੇ, Badal ਸਾਹਿਬ ਆਏਂ ਮਾੜੇ ਨੇ, ਤਾਂ ਲੋਕਾਂ ਨੂੰ ਲੱਗਿਆ ਵੀ ਹਾਂ ਜੀ, Congress ਆਫੈਂਸਿਵ ਹੋ ਗਈ Badal ਸਾਹਿਬ ਦੇ ਅਗੇਂਸਟ। ਵੀ ਉਹ ਜਿਹੜਾ ਸੀਗਾ ਨਾ ਵੀ ਮਿਲੀ ਭੁਗਤ ਵਾਲਾ ਜਿਹੜਾ ਇਲਜ਼ਾਮ, ਉਹ ਤੋਂ ਉਸ ਦਿਨ ਜਾਂ ਜਿਉਂ-ਜਿਉਂ ਹੋਰ 10 ਦਿਨ ਅਸਰ ਰਿਹਾ ਤੇ ਲੋਕਾਂ ਤੇ ਇਹ ਹੋ ਗਿਆ ਵੀ ਨਹੀਂ ਜੀ, ਹੁਣ ਮਿਲੀ ਭੁਗਤ ਆ ਜਿਹੜੀ ਖਤਮ ਹੋ ਗਈ। ਜਦੋਂ ਜਿਵੇਂ ਉੱਥੇ ਗੋਲ ਮੋਲ ਜਿਹਾ ਭਾਸ਼ਣ ਉਹਨਾਂ ਨੇ ਵਿਧਾਨ ਸਭਾ 'ਚ ਕੀਤਾ ਸੀ, ਉਵੇਂ ਇੱਥੇ ਲੰਬੀ ਰੈਲੀ 'ਚ ਕਰ ਲੈਣਗੇ। ਹਾਲਾਂਕਿ ਦੇਖੋ, ਜਿਹੜੀ Badal ਸਾਹਿਬ ਤੇ ਕੋਈ ਵੀ ਇਲਜ਼ਾਮ ਲੱਗਿਆ ਯਕ ਲਖਤ ਮੌਕੇ ਤੇ ਉਹਦਾ ਕਦੇ ਉਹ ਖੰਡਨ ਨਹੀਂ ਕਰ ਸਕੇ, ਖੰਡਨ ਕੀ, ਜਵਾਬ ਨਹੀਂ ਦੇ ਸਕੇ। ਈਵਨ ਕਿ ਅੱਜ ਤੱਕ ਕਿੰਨੇ 1.5 ਸਾਲ ਹੋ ਗਿਆ ਗੋਲੀ ਚੱਲੀ ਨੂੰ, ਉਹਨਾਂ ਨੇ ਕਦੇ ਨਹੀਂ ਕਿਹਾ ਵੀ ਗੋਲੀ ਮੇਰੇ ਤੋਂ ਬਿਨਾਂ ਪੁੱਛ ਕੇ ਚਲਾਈ ਹੈ ਪੁਲਿਸ ਨੇ। ਸੁਮੇਧ ਸੈਣੀ ਨੇ ਬਿਆਨ ਦਿੱਤਾ ਵੀ ਮੇਰੀ Badal ਸਾਹਿਬ ਨਾਲ ਗੱਲ ਹੋਈ ਹੈ। 1.5 ਮਹੀਨਾ ਲਾਤਾ ਉਹਨਾਂ ਨੇ ਇਹ ਗੱਲ ਕਹਿਣ ਨੂੰ ਵੀ ਮੈਂ ਹੁਕਮ ਨਹੀਂ ਦਿੱਤਾ। ਮੱਕੜ ਸਾਹਿਬ ਨੇ ਬਿਆਨ ਦਿੱਤਾ ਕਿ ਇਹ ਸੁਖਬੀਰ ਦਾ ਫੈਸਲਾ ਸੀ ਮਾਫੀ ਦਿਵਾਉਣ ਦਾ, ਉਹਦਾ ਅੱਜ ਤੱਕ ਖੰਡਨ ਨਹੀਂ। ਹੋਰ ਕਿੰਨੀਆਂ ਗੱਲਾਂ ਨੇ ਜਿਹੜਾ ਉਹ ਇਹਨਾਂ ਤੇ ਦੋਸ਼ ਲੱਗਦੇ ਆ, ਉਹਦਾ ਖੰਡਨ ਕਰਨ ਨੂੰ ਵੀ ਇਹਨਾਂ ਨੂੰ ਟਾਈਮ ਲੈਣਾ ਪੈਂਦਾ ਵੀ ਜਵਾਬ ਕੀ ਦਈਏ। ਹੁਣ ਉਹ ਜਿਹੜੀ ਰੈਲੀ ਆ, ਉੱਥੇ ਕਾਂਗਰਸੀ ਫੇਰ ਬੋਲਣਗੇ ਜਿਵੇਂ ਵਿਧਾਨ ਸਭਾ 'ਚ ਬੋਲੇ ਆ, ਤੇ ਉਹ ਕੁਛ ਦਿਨ ਹੋਰ ਅਸਰ ਚੱਲ ਜੂਗਾ, ਇਹ ਮਕਸਦ ਆ।
ਜੀ। ਦਰਸ਼ਨ Singh ਜੀ, Captain Amrinder ਦੀ ਰੈਲੀ ਦੇ ਨਾਲ ਕੀ ਲੱਗਦਾ ਹੈ, ਜਿਹੜੇ ਅਸਲ ਮੁੱਦੇ ਨੇ Punjab ਦੇ ਉਹ ਜਾਗ ਸਕਣਗੇ ਜਾਂ ਅਸਲ ਮੁੱਦੇ ਖਤਮ ਹੋ ਗਏ? ਆਮ ਆਦਮੀ ਪਾਰਟੀ ਕਿੱਥੇ ਚਲੀ ਗਈ, Sukhpal Khaira ਕਿੱਥੇ ਚਲੇ ਗਏ, ਭਗਵੰਤ ਮਾਨ ਕਿੱਥੇ ਚਲੇ ਗਏ, ਨਸ਼ਿਆਂ ਦੇ ਮੁੱਦੇ, ਕਿਸਾਨਾਂ ਦੀਆਂ ਆਤਮ ਹੱਤਿਆਵਾਂ ਕਿੱਥੇ ਚਲੀਆਂ ਗਈਆਂ?
ਦੇਖੋ, ਇਹ ਇੱਕ ਜਿਹੜਾ ਹੈ ਮੀਡੀਆ ਦੀ ਅਟੈਂਸ਼ਨ ਜਿਹੜੀ ਹੈ ਡਿਵਰਟ ਹੋਈ ਹੈ ਤੇ Captain ਸਾਹਿਬ ਦਾ ਵੀ ਇਹ ਕੋਈ ਸਿਆਣਾ ਫੈਸਲਾ ਨਹੀਂ ਹੈ ਕਿ ਮੈਂ ਜਾ ਕੇ ਲੰਬੀ ਜੀ ਕਰੂੰਗਾ। ਇਹ ਤਾਂ ਇੱਕ ਲੜਾਈ ਹੁੰਦੀ ਆ ਉਸ ਟਾਈਮ ਤੇ ਜਾ ਕੇ ਜਦੋਂ ਇਲੈਕਸ਼ਨਾਂ ਬਿਲਕੁਲ ਸਾਹਮਣੇ ਆ ਜਾਣ, ਬਿਲਕੁਲ ਡਿਕਲੇਅਰ ਹੋ ਜਾਣ ਤੇ ਇਸ ਤਰ੍ਹਾਂ ਕਰਨਾ। ਦੂਜੀ ਗੱਲ, ਜੇ Captain ਨੇ ਲੰਬੀ ਦੇ ਵਿੱਚ ਪਹਿਲਾਂ ਰੈਲੀ ਰੱਖਣੀ, Captain Punjab 'ਚ ਕਿਤੇ ਵੀ ਰੈਲੀ ਕਰ ਸਕਦਾ, ਕਾਂਗਰਸੀ ਕਰ ਸਕਦੇ ਆ, ਪਰ ਇਹਦੀ ਜਿਹੜੀ ਸ਼ੁਰੂਆਤ ਹੈ ਇਹ ਸੁਖਬੀਰ Badal ਨੇ Congress ਪ੍ਰਧਾਨ ਦੇ ਹਲਕੇ 'ਚ ਜਾ ਕੇ ਰੈਲੀ ਕੀਤੀ ਤੇ ਹੁਣ ਉਹਨਾਂ ਨੇ Congress ਦਾ ਹੀ ਇਹ ਜਿਹੜਾ ਆਫੈਂਸਿਵ ਹੈ ਉਹਨਾਂ ਨੇ ਇਹਦੇ ਤੇ ਅਟੈਕ ਕੀਤਾ ਕਿ ਅਸੀਂ ਤੇਰੇ ਲੰਬੀ 'ਚ ਜਾ ਕੇ ਕਰਾਂਗੇ, ਸ਼ੋਅ ਆਫ ਸਟਰੈਂਥ ਉੱਥੇ ਜਾ ਕੇ ਦਿਖਾਵਾਂਗੇ।
ਜੀ।
ਬੰਦਾ ਪੋਲੀਟੀਸ਼ੀਅਨ ਜਿਹੜਾ ਨਾ, ਵੈਸੇ ਬਣਦੇ ਨੇ ਪੋਲੀਟੀਸ਼ੀਅਨ ਐਕਸਪੀਰੀਅੰਸ ਦੇ ਨਾਲ, ਰਾਜਨੀਤਿਕ ਜਦੋਂ ਤਜਰਬਾ ਵੱਧਦਾ ਜਾਂਦਾ ਤੇ ਲੀਡਰ ਜਿਹੜਾ ਹੈਗਾ ਉਹ ਘੱਟ ਆਫੈਂਸਿਵ ਹੋ ਜਾਂਦਾ ਤੇ ਉਹ ਜਿਹੜੀ ਹਰ ਗੱਲ ਦਾ ਜਿਹੜਾ ਉਹਦਾ ਕੋਈ ਮੀਨਿੰਗ ਹੁੰਦਾ। ਇਹ ਹਾਲੇ ਮੈਚਿਓਰਿਟੀ ਹੋਣ ਕਰਕੇ ਮਜੀਠੀਆ ਤੇ ਸੁਖਬੀਰ ਦੇ ਵਿੱਚ ਇਹ ਹਾਲੇ ਬਹੁਤ ਇਸ ਤਰ੍ਹਾਂ ਦੀ ਜਿਹੜੇ ਆਫੈਂਸਿਵ ਫੈਸਲੇ ਲੈਂਦੇ ਆ ਜਿਨ੍ਹਾਂ Punjab ਦਾ ਜਿਹੜਾ ਮਾਹੌਲ ਹੈ ਖਰਾਬ ਹੋ ਸਕਦਾ।
ਨਹੀਂ, ਪਰ ਉਹ ਕਹਿੰਦੇ ਕਿ ਜੀ।
ਅੱਛਾ, Parkash Singh Badal ਜੀ ਜਿਹੜੇ ਨੇ ਉਹ ਹੁਣ ਤੱਕ ਆਪਾਂ ਦੇਖਿਆ ਸਾਰਿਆਂ ਨੇ ਕਿ ਬਿਲਕੁਲ ਦੋ ਬੰਦੇ ਫੜ ਕੇ ਚੱਲਦੇ ਸੀ, ਸਿਆਸਤ ਤੋਂ ਲਾਂਭੇ ਹੋ ਗਏ ਸੀ, ਘਰ ਬੈਠ ਗਏ ਸੀਗੇ। ਤੇ ਜਦੋਂ ਉਹਨਾਂ ਨੇ ਦੇਖਿਆ Parkash Singh Badal ਨੇ ਕਿ ਇਹ ਅਗਰ ਮੈਂ ਲਾਂਭੇ ਰਿਹਾ ਤਾਂ ਸੁਖਬੀਰ ਇਸ ਨੂੰ ਕੰਟਰੋਲ ਨਹੀਂ ਕਰ ਸਕੂ, ਕਿਉਂਕਿ ਇਹ ਜਿਹੜਾ ਸਾਰਾ ਲੋਕਾਂ ਦਾ ਗੁੱਸਾ ਹੈ ਉਹ ਜ਼ਿਆਦਾ ਕਰਕੇ ਸੁਖਬੀਰ Badal ਦੇ ਤੇ ਮਜੀਠੀਆ ਦੇ ਤੇ Akali Dal ਨੂੰ ਚਲਾਉਣ ਦੇ ਢੰਗ ਦੇ ਖਿਲਾਫ ਹੈ। ਜਿਸ ਤਰ੍ਹਾਂ Punjab ਦੇ ਵਿੱਚ ਹੋਇਆ ਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਨਾਲ ਸਾਰੀ ਸਿੱਖ ਕਮਿਊਨਿਟੀ ਜੁੜੀ ਹੋਈ ਆ, ਇਹਦਾ ਇੱਕ ਹੁਣ ਚਾਹੁੰਦੇ ਨੇ ਕਿ ਇਹਨੂੰ ਡਿਵਰਟ ਕਰ ਦਿੱਤਾ ਜਾਵੇ, ਇਹ ਇਸ ਤੋਂ ਧਿਆਨ ਡਿਵਰਟ ਕਰ ਦਿੱਤਾ ਜਾਵੇ। ਹੁਣ ਜਿਹੜੀਆਂ ਇਹ ਰੈਲੀਆਂ, ਪਹਿਲੀ ਗੱਲ ਤਾਂ Captain ਸਾਹਿਬ ਨੂੰ ਵੀ ਜਿਹੜੀ ਰੈਲੀ ਕਰਨ ਨੂੰ ਬੜੀਆਂ ਜਗ੍ਹਾ Punjab ਦੇ ਵਿੱਚ ਸੀਗੀਆਂ, ਜੇ ਇੱਕ ਬੰਦੇ ਨੇ, ਇੱਕ ਲੀਡਰ ਨੇ, ਮੈਂ ਸਮਝੂੰਗਾ ਕਿ ਕੀਤੀ ਆ ਜਾਂ ਇੱਕ ਇਮੈਚੁਰਿਟੀ ਦਾ ਫੈਸਲਾ ਕੀਤਾ, ਜਾ ਕੇ ਉਹ ਰੈਲੀ ਕਰਨ ਦਾ, ਤਾਂ Captain ਸਾਹਿਬ ਨੂੰ ਵੀ ਚਾਹੀਦਾ ਸੀ ਕਿ ਜ਼ਰੂਰੀ ਨਹੀਂ ਕਿ ਉੱਥੇ ਜਾ ਕੇ ਲੰਬੀ ਓ ਕਰਨੀ ਆ, ਲੋਕਾਂ ਨੂੰ ਦੱਸਣਾ ਤੇ ਤੁਸੀਂ ਕਿਤੇ ਵੀ ਦੱਸ ਸਕਦੇ ਹੋ, ਤੁਸੀਂ ਕਿਤੇ ਸੈਂਟਰ ਦੀ ਜਗ੍ਹਾ ਤੇ ਕਰ ਸਕਦੇ ਹੋ, ਜਿੱਥੇ ਵੀ ਕਰ ਸਕਦੇ ਹੋ, ਤੇ ਕਿਸੇ ਨੂੰ ਵੀ ਇਹ ਨਾ ਲੱਗੇ ਕਿ ਇਹ ਸਾਡੇ ਘਰ ਆ ਕੇ ਰੈਲੀ ਕਰ ਰਹੇ ਨੇ, ਸਾਨੂੰ ਇਨਸਟੀਗੇਟ ਕਰ ਰਹੇ ਨੇ। ਤੇ ਉਸ ਤੋਂ ਉੱਪਰ ਸੁਖਬੀਰ Badal ਨੇ ਹੋਰ ਕਰਤਾ ਕਿ ਮੈਂ ਤਾਂ ਜੀ ਜਿਸ ਦਿਨ ਲੰਬੀ ਰੈਲੀ ਕਰਨਗੇ ਮੈਨੂੰ ਤਰੀਕ ਦੇ ਦੇਣ, ਮੈਂ ਪਟਿਆਲੇ ਕਰੂੰਗਾ। ਇਹਦਾ ਮਤਲਬ ਇਹ ਹੈ ਕਿ Punjab ਦਾ ਜਿਹੜਾ ਹੈਗਾ ਮਾਹੌਲ ਖੁਦ ਖਰਾਬ ਕਰ ਰਿਹਾ। ਜਿੱਦਾਂ Badal ਸਾਹਿਬ ਕਹਿੰਦੇ ਨੇ ਕਿ ਅਸੀਂ ਜੀ ਆਪਸੀ ਭਾਈਚਾਰੇ ਲਈ ਕੁਰਬਾਨੀ ਦੇ ਦਾਂਗੇ, ਆਪਸੀ ਭਾਈਚਾਰੇ ਦਾ ਤਾਂ ਇੱਥੇ ਮਸਲਾ ਹੀ ਨਹੀਂ ਹੈ। ਮਸਲਾ ਆਪਣੇ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਦਾ ਮਸਲਾ, ਦੋ ਸਿੱਖ ਨੌਜਵਾਨਾਂ ਦੇ ਮਰਡਰ ਦਾ ਹੈ ਮਸਲਾ, ਜਿਹੜਾ ਹੈਗਾ ਉਸ ਨੂੰ ਮਾਫੀ ਦੇਣ ਦਾ, ਜਿਹੜਾ ਪੰਥ ਚੋਂ ਛੇਕਿਆ ਹੋਇਆ ਬੰਦਾ ਹੈਗਾ ਰਾਮ ਰਹੀਮ, ਉਸ ਦੇ ਨਾਲ ਬੈਕਗਰਾਉਂਡ ਦੇ ਉੱਤੇ ਰਾਜਨੀਤਿਕ ਤੌਰ ਤੇ ਸਮਝੌਤੇ ਕਰਨ ਦਾ ਮਸਲਾ ਤਾਂ ਉਹ ਹੈ। ਰੋਟੀ ਬੇਟੀ ਦੀ ਸਾਂਝ ਉਹਦੇ ਨਾਲ ਬੰਦ ਕੀਤੀ, ਅਕਾਲ ਤਖਤ ਦੇ ਹੁਕਮ ਦੀ ਉਲੰਘਣਾ ਜਿਹੜੀ ਹੈ ਉਹ Badal ਸਾਹਿਬ ਨੇ, ਸੁਖਬੀਰ Badal ਨੇ ਕੀਤੀ ਹੈ ਉਸ ਦੇ ਨਾਲ ਫੈਸਲੇ ਕਰਕੇ। ਇਹ ਮਾਮਲੇ ਨੇ, ਉਸ ਤੋਂ ਉੱਪਰ ਮਾਮਲੇ ਨੇ Punjab ਦੇ ਜਿਹੜੇ ਉਹ ਸਰਕਾਰ ਦੇ ਖਿਲਾਫ ਵੀ ਜਾਂਦੇ ਨੇ। ਇਹਨਾਂ ਦੋਹਾਂ ਨੂੰ ਇਹ ਫਾਇਦਾ ਹੈ ਇਹ ਰੈਲੀਆਂ ਕਰਨ ਦਾ ਕਿ ਇੱਕ ਪਾਸਿਓਂ Badal ਸਾਹਿਬ ਚਾਹੁੰਦੇ ਨੇ ਕਿ ਸਾਡੇ ਜੋ ਪਬਲਿਕ ਦਾ ਗੁੱਸਾ ਸਾਡੇ ਖਿਲਾਫ ਹੋਇਆ ਤੇ ਉਹ ਜਿਹੜਾ ਡਿਲੂਟ ਹੋ ਜੇ, ਉਹ ਉਸ ਨੂੰ ਅਸੀਂ ਲਾਂਭੇ ਕਰ ਦਈਏ, ਤੇ ਨਾਲੇ ਉਹ ਲੀਡਰਾਂ ਨੂੰ ਅਸੀਂ ਜਿਹੜੇ ਹੈਗੇ Akali Dal ਦੇ ਅੰਦਰ ਹੀ ਨੇ ਉਹਨਾਂ ਨੂੰ ਵੀ ਕੰਨ ਕਰ ਦਈਏ ਵੀ ਭਾਈ ਅਸੀਂ ਜੇ ਤੁਹਾਨੂੰ ਛਾਂਟੀ ਕਰਕੇ ਪਰੇ ਕਰਦੇ ਹਾਂ ਤਾਂ ਤੁਹਾਡੀ ਕੋਈ ਔਕਾਤ ਨਹੀਂ ਹੈ, ਆਹ ਦੇਖ ਲਓ ਸਾਡਾ ਸਾਰਾ ਜਿਹੜਾ ਹੈਗਾ ਪੰਥ ਇਹ ਸਾਡੇ ਇਸ਼ਾਰੇ ਦੇ ਉੱਤੇ ਇੱਥੇ ਸਾਡੇ ਕੋਲ ਬੈਠਾ
ਜੀ ਜੀ, ਚਲੋ ਮਹਿਰਾ ਸਾਹਿਬ, ਤੁਸੀਂ ਕਿਵੇਂ ਵੇਖਦੇ ਹੋ ਜਿਹੜਾ ਬਰਾਬਰ ਜਵਾਬ ਆ ਗਿਆ ਸੁਖਬੀਰ Badal ਦਾ ਕਿ ਮੈਂ ਵੀ ਪਟਿਆਲੇ ਰੈਲੀ ਕਰੂੰਗਾ, Captain Amrinder ਕਹਿੰਦਾ ਮੈਂ ਲੰਬੀ ਚ ਰੈਲੀ ਕਰੂੰਗਾ?
ਦੇਖੋ, ਇਹਦੇ 'ਚ ਦੋਨੇ ਪਾਰਟੀਆਂ ਦਾ ਇਸ ਵੇਲੇ ਨਾ ਪ੍ਰੋਬਲਮ ਇੱਕੋ ਜਿਹੀ ਬਣੀ ਹੋਈ ਹੈ, ਕਿਉਂਕਿ Congress ਇਸ ਕਰਕੇ ਆਈ ਸੀ ਵੀ ਅਸੀਂ ਬੇਅਦਬੀ ਦੇ ਦੋਸ਼ੀਆਂ ਨੂੰ ਫੜ ਕੇ ਨੰਗੇ ਕਰਕੇ ਜਲਦੀ ਤੋਂ ਜਲਦੀ ਕਰ ਦਿਆਂਗੇ, ਭਾਵੇਂ ਉਹਨਾਂ ਦਾ ਇੱਕ ਮਹੀਨੇ 'ਚ ਕਹਿ ਦਿੱਤਾ ਸੀ ਗੁਟਕਾ ਸਾਹਿਬ ਦੀ ਸਹੁੰ ਖਾ ਕੇ, ਠੀਕ ਹੈ। ਉਹ ਗੱਲ ਲੋਕਾਂ ਕੋਲ ਹਜਮ ਨਹੀਂ ਹੋ ਰਹੀ। ਹੁਣ ਉਹ ਜਿਹੜਾ ਹੈ ਉਹ ਕਹਿੰਦਾ Congress ਦੇ ਗਲੇ ਦਾ ਫੰਦਾ ਬਣੀ ਹੋਈ ਹੈ। ਹੁਣ ਉਹ ਕਿਸ ਤਰ੍ਹਾਂ ਕਰਨ? ਸਿੱਟ ਬਣਾ ਲਈ, ਪਹਿਲਾਂ ਕਮਿਸ਼ਨ ਨੂੰ ਦੇਖ ਲਿਆ, ਹੁਣ ਸਿੱਟ ਬਣਾ ਲਈ। ਹੁਣ ਇਸ ਵੇਲੇ ਕੀ ਹੋਇਆ, Congress ਵੀ ਬੈਕਫੁੱਟ ਤੇ ਜਾ ਰਹੀ ਹੈ ਮੇਰੇ ਹਿਸਾਬ ਨਾਲ। ਕਿਉਂ ਜਾ ਰਹੀ ਹੈ? ਕਿਉਂਕਿ ਉਹ ਜਿੰਨੇ ਵੀ ਵਾਅਦੇ ਕਰ ਚੁੱਕੇ ਸੀ ਮੈਨੀਫੈਸਟੋ 'ਚ ਹਜੇ ਪੂਰੇ ਨਹੀਂ ਹੋਏ। ਲੋਕ ਕਹਿੰਦੇ ਵੀ 18 ਮਹੀਨੇ ਹੋ ਗਏ ਤੁਸੀਂ Congress ਨੇ ਕੀਤਾ ਕੀ? ਨਾ ਕਿਸਾਨਾਂ ਦੇ ਪੂਰੇ ਹੋਏ, ਨਾ ਨਸ਼ੇ ਦੇ ਪੂਰੇ ਠੱਲ ਪਈ, ਨਾ ਨੌਕਰੀਆਂ ਮਿਲੀਆਂ, ਤਾਂ ਨਾ ਮੋਬਾਈਲ ਮਿਲੇ, ਤਾਂ ਨਾ ਇਹ ਬੇਅਦਬੀ ਦਾ ਮੇਨ ਮੁੱਦਾ ਜਿੱਥੇ ਲੋਕਾਂ ਨੇ ਸਰਕਾਰ ਬਣਾ ਕੇ ਦਿੱਤੀ ਵੀ ਇਹਨੂੰ ਹੱਲ ਕਰੋ, ਉਹ ਨਹੀਂ ਹੱਲ ਹੋਇਆ। ਉਹ ਵੀ ਲੰਬੇ ਬਸਤੇ 'ਚ ਪਾਤਾ।
ਇਹਦਾ ਮਤਲਬ ਜੇ ਮੈਂ ਤੁਹਾਡਾ ਸਪਸ਼ਟ ਜਵਾਬ ਲਵਾਂ, Captain Amrinder Singh ਨੇ ਜਸਟਿਸ ਰਣਜੀਤ Singh ਕਮਿਸ਼ਨ ਦੀ ਜਿਹੜੀ ਰਿਪੋਰਟ ਪੇਸ਼ ਕੀਤੀ ਸੀ, ਉਸ ਤੋਂ ਬਾਅਦ ਲੱਗਦਾ ਸੀ ਕਿ ਅਸੀਂ ਹੱਲ ਦੀ ਦਿਸ਼ਾ 'ਚ ਤੁਰੇ ਹਾਂ।
ਇੱਕ ਤਾਂ ਫਾਇਦਾ ਇਹਨੂੰ ਇਹ ਹੋ ਰਿਹਾ ਵੀ ਅਸੀਂ, ਹਾਂਜੀ
ਕੀ ਤੁਹਾਨੂੰ ਲੱਗਦਾ ਹੈ Congress ਦੀ ਸਰਕਾਰ ਬੇਅਦਬੀ ਦੇ ਮਾਮਲਿਆਂ ਨੂੰ ਹੱਲ ਕਰਨ ਦੀ ਦਿਸ਼ਾ 'ਚ ਤੁਰੀ ਸੀ, ਤੁਰੀ ਹੈ, ਜਾਂ ਤੁਹਾਨੂੰ ਲੱਗਦਾ ਕਿ Captain Amrinder Singh ਦੀ ਸਰਕਾਰ ਦੇ ਹੱਥ ਖਾਲੀ ਹੈ, ਠੋਸ ਸਬੂਤ ਉਹਨਾਂ ਕੋਲੇ ਕੋਈ ਹੈ ਨਹੀਂ?
ਦੇਖੋ, ਇਹ ਨਹੀਂ ਕਹਿ ਸਕਦੇ, ਤੁਰੀ ਜ਼ਰੂਰ ਹੈ, ਪਹਿਲ ਕਦਮੀ ਕੀਤੀ ਹੈ, ਕਿਉਂਕਿ Akali Dal ਨੇ ਤੇ ਜੋਰਾ Singh ਦੀ ਰਿਪੋਰਟ ਹੀ ਨਹੀਂ ਲਈ।
ਇਹਨਾਂ ਨੇ ਘੱਟੋ ਘੱਟ ਆਪਣਾ ਕਮਿਸ਼ਨ ਬਣਾ ਕੇ ਜਨਤਕ ਤਾਂ ਕੀਤੀ ਹੈ, ਉੱਤੇ ਚਰਚਾ ਕੀਤੀ ਹੈ, ਲੋਕਾਂ ਨੂੰ ਦੱਸਿਆ, ਨਕਾਬਪੋਸ਼ ਕੀਤਾ।
ਨਹੀਂ, ਪਰ ਉਹਦਾ ਨਤੀਜਾ ਕੋਈ ਨਹੀਂ, ਉਹ ਉਸਾਰੂ ਕੋਈ ਨਹੀਂ, ਉਹ ਸਿਰਫ Akali Dal ਦੇ ਭੰਡੀ ਪ੍ਰਚਾਰ ਤੋਂ ਇਲਾਵਾ ਕੁਝ ਨਹੀਂ ਨਿਕਲਿਆ ਉਹ ਚੋਂ।
ਲੇਕਿਨ ਜੀ ਚਾਹੇ ਇਹਨੂੰ ਸਿਆਸਤ ਕਹਿ ਲਓ, ਲੇਕਿਨ ਅਸੀਂ ਇਹ ਨਹੀਂ ਕਹਿ ਸਕਦੇ ਵੀ ਇਹਨੂੰ ਕੋਸ਼ਿਸ਼ ਨਹੀਂ ਕੀਤੀ। ਇਹ ਕਹਿ ਸਕਦੇ ਕੋਸ਼ਿਸ਼ ਕੀਤੀ ਹੈ, ਜਨਤਕ ਕੀਤੀ ਹੈ। ਜੇ ਕਮਿਸ਼ਨ ਨੂੰ ਕਿਉਂਕਿ Akali Dal ਮੰਨਦਾ ਨਹੀਂ, ਇਸ ਕਰਕੇ ਉਹਨਾਂ ਨੇ ਸਿੱਟ ਬਣਾਤੀ, ਕਿਉਂਕਿ ਉਹ ਕਹਿ ਰਹੇ ਸੀ ਸੀਬੀਆਈ ਨੂੰ ਦੇਣਾ,
ਨਹੀਂ, Akali Dal ਸਿੱਟ ਵੀ ਨੂੰ ਨਹੀਂ ਮੰਨਦਾ, ਉਹ ਤਾਂ ਕਹਿੰਦੇ ਸੁਪਰੀਮ ਕੋਰਟ ਦੇ ਜੱਜ ਕੋਲੇ ਜਾਓ।
ਤੇ ਉਹ ਚੀਜ਼ ਤਾਂ ਉਹਦਾ ਕੋਈ ਹੱਲ ਨਹੀਂ। ਉਹ ਤਾਂ ਕਹਿਣਗੇ ਸੁਪਰੀਮ ਕੋਰਟ ਦੇ ਜੱਜ ਕੋਲ, ਫਿਰ ਉਸ ਤੋਂ ਬਾਅਦ ਕੋਈ ਹੋਰ ਕਹਿ ਦੇਣਗੇ ਰਾਸ਼ਟਰਪਤੀ ਨੂੰ ਮੰਨੋ। ਇਹ ਨਹੀਂ ਗੱਲ। ਕਾਨੂੰਨ ਬਣਾਇਆ, ਆਪਣੇ ਜਿਹੜਾ ਚੀਜ਼ ਸੰਸਦ ਦੇ ਆਪਣੇ ਵਿਧਾਨ ਸਭਾ ਦੇ ਵਿੱਚ ਪਾਸ ਕੀਤੀ ਗਈ ਆ, ਚਰਚਾ ਹੋ ਗਈ ਆ, ਉਹਦੇ ਉੱਤੇ ਸਿੱਟ ਬਣ ਗਈ ਆ, ਤੇ ਉਹ ਆਪਣਾ ਕੰਮ ਕਰੇਗੀ, ਇਹ 'ਚ ਕੋਈ ਸ਼ੱਕ ਨਹੀਂ, ਕੰਮ ਨਹੀਂ ਕਰੇਗੀ ਦੇਰ। ਉਹਦੇ ਵਿੱਚ ਇੱਕ ਬਹੁਤ ਵੱਡਾ ਉਹਨਾਂ ਨੇ ਕਲੂ ਰੱਖ ਲਿਆ ਆਪਣਾ ਸਾਧਨਾ ਵੀ ਉਹਦਾ ਟਾਈਮ ਹੀ ਨਹੀਂ ਰੱਖਿਆ। ਅਗਰ ਟਾਈਮ ਬਾਉਂਡ ਰੱਖਦੇ ਤਾਂ ਹੋ ਸਕਦਾ ਸੀ ਵੀ ਅੱਜ ਉਹਦਾ ਜਵਾਬ ਜਾਂ 2 ਮਹੀਨੇ ਨੂੰ ਆ ਜਾਣਾ ਚਾਹੀਦਾ ਸੀ। ਇਹ ਬਹੁਤ ਵੱਡਾ ਜਿਹੜਾ ਫਲਾਅ ਆ, ਜਿਹੜਾ ਕਿ Sidhu ਨੇ ਵੀ ਉਹ 'ਚ, Congress ਨੇ ਖੁਦ ਵੀ ਉਹਨਾਂ ਨੂੰ ਕੰਡੈਮ ਕੀਤਾ। ਦੂਸਰੀ ਗੱਲ, ਅਕਾਲੀਆਂ ਨੂੰ ਕੀ ਫਾਇਦਾ? ਅਕਾਲੀਆਂ ਦਾ ਜਿਹੜਾ ਮੋਰਾਲ ਗਿਰਿਆ ਹੋਇਆ ਸੀ, ਅਕਾਲੀਆਂ ਜਿਹੜੇ ਵਰਕਰ ਘਰ 'ਚ ਬਹਿ ਗਏ ਸੀ, Akali ਜਿਹੜੇ ਹੁਣ ਇਸ ਵੇਲੇ ਕਹਿੰਦੇ ਸੀ ਵੀ ਸ਼ਾਇਦ ਆਉਣ ਵਾਲੇ ਚੋਣਾਂ ਦੇ ਵਿੱਚ ਸਾਡਾ ਕੀ ਬਣੂਗਾ, ਕੀ ਮੂੰਹ ਦਿਖਾਵਾਂਗੇ, ਉੱਥੇ ਉਹ ਮੋਰਚਾ ਲਾ ਕੇ ਬੈਠੇ ਹੋਏ ਆ। ਉਹ ਆਪਣੇ Akali ਵਰਕਰਾਂ ਨੂੰ ਇਕੱਠੇ ਕਰਨ 'ਚ ਇਸ ਵੇਲੇ ਜਿਹੜਾ ਲੱਗੇ ਹੋਏ ਨੇ ਔਰ ਅਕਾਲੀਆਂ ਜਿਹੜਾ ਮੋਰਾਲ ਗਿਰਿਆ ਉਹਨੂੰ ਬੂਸਟ ਕਰ ਰਹੇ ਵੀ ਅਸੀਂ ਨਹੀਂ ਗਲਤ ਹੈਗੇ, ਇਹ ਗਲਤ ਕਾਂਗਰਸੀ ਹੈਗੇ ਆ। ਇਸ ਕਰਕੇ ਹੁਣ Congress ਇਹ ਦੇਖ ਰਹੀ ਆ ਵੀ ਇਹ ਤਾਂ ਜਿਹੜਾ ਅਸੀਂ ਭੰਡੀ ਉੱਥੇ ਸਦਨ ਦੇ ਵਿੱਚ ਪੱਟੀ ਸੀਗੀ, ਉਹ ਤਾਂ ਥੱਲੇ ਹੋ ਗਈ ਆ, ਹੁਣ ਫੇਰ ਸਾਡੀ ਭੰਡੀ ਪੁੱਟਣ ਲੱਗ ਪਏ ਆ।
ਚਲੋ, ਬਹੁਤ ਬਹੁਤ ਧੰਨਵਾਦ ਮਹਿਰਾ ਸਾਹਿਬ, ਤੁਸੀਂ ਆਪਣੀ ਰਾਏ ਰੱਖੀ। ਡੀਪੀਆਰਓ ਸਾਹਿਬ, ਇਸ ਵਕਤ Punjab ਦੇ ਲੋਕ ਕੀ ਕਰਨ? ਹੁਣ Punjab ਦੇ ਲੋਕਾਂ ਦੀ ਜ਼ਿੰਮੇਵਾਰੀ ਕੀ ਬਣਦੀ ਹੈ, ਜਦੋਂ ਸਾਨੂੰ ਬਰਗਾੜੀ ਦੇ ਮਾਮਲਿਆਂ 'ਚ ਇਨਸਾਫ ਨਹੀਂ ਮਿਲਿਆ, ਜਦੋਂ ਅਸੀਂ ਬੇਰੁਜ਼ਗਾਰੀ ਦੇ ਮਾਮਲਿਆਂ 'ਚ ਸਿਰਫ ਲਾਚਾਰ ਹੋ ਕੇ ਸਰਕਾਰ ਤੇ ਨਿਰਭਰ ਰਹਿ ਗਏ ਹਾਂ, ਤੇ Punjab 'ਚ Akali Dal ਤੇ ਕਾਂਗਰਸੀ ਇੰਜ ਰੈਲੀਆਂ ਕਰ ਰਹੇ ਨੇ ਜਿਵੇਂ ਚੋਣਾਂ ਸਿਰ ਤੇ ਖੜੀਆਂ ਹੋਣ ਤੇ ਪੋਲੀਟੀਕਲ ਭਾਸ਼ਣ ਹੋ ਰਹੇ ਨੇ। ਆਮ ਲੋਕਾਂ ਦੀ ਹੁਣ ਇਸ ਵਕਤ ਕੀ ਸੋਚ ਹੋਣੀ ਚਾਹੀਦੀ ਹੈ, ਕੀ ਕਰਨ ਆਮ ਲੋਕ, ਰਸਤਾ?
ਕਿ ਉਹਨਾਂ ਨੂੰ ਇਹ ਸਮਝਣਾ ਚਾਹੀਦਾ ਹੈ ਕਿ Punjab ਅੱਜ ਕਿੱਥੇ ਖੜ੍ਹਾ ਹੈ। Punjab ਬਰਬਾਦੀ ਦੇ ਬਿਲਕੁਲ ਕਗਾਰ 'ਤੇ ਖੜ੍ਹਾ ਹੈ। ਬਿਲਕੁਲ Punjab ਦੇ ਅੰਦਰ ਕਿਸਾਨਾਂ ਦਾ ਮਸਲਾ ਸਾਰੇ ਦੇਸ਼ 'ਚ ਹੀ ਆ, Punjab ਵਿੱਚ ਪਹਿਲਾਂ ਨਾਲੋਂ ਵੀ ਵੱਡਾ ਹੋ ਗਿਆ ਅਤੇ ਖੁਦਕੁਸ਼ੀਆਂ ਜਿਹੜੀਆਂ ਨੇ ਇਸ ਰਾਜ ਦੇ ਵਿੱਚ 600 ਤੋਂ ਜ਼ਿਆਦਾ ਹੋ ਚੁੱਕੀਆਂ ਨੇ। ਇਸੇ ਤਰ੍ਹਾਂ ਮੁੱਦਾ ਜਿੱਦਾਂ ਮਹਿਰਾ ਸਾਹਿਬ ਨੇ ਦੱਸਿਆ ਨੌਜਵਾਨਾਂ ਦਾ ਮੁੱਦਾ, ਇੱਕ ਪਾਸੇ ਨੌਜਵਾਨ ਨਸ਼ਿਆਂ ਨਾਲ ਮਰ ਰਹੇ ਨੇ, ਦੂਜੇ ਪਾਸੇ ਨੌਜਵਾਨ Punjab ਨੂੰ ਛੱਡ ਕੇ ਭੱਜ ਰਹੇ ਨੇ ਅਤੇ ਉਹ ਮੁੱਦਾ ਵੀ ਉਸੇ ਤਰ੍ਹਾਂ ਖੜ੍ਹਾ। ਅਤੇ Punjab ਦਾ ਜਿਹੜਾ ਸਭ ਤੋਂ ਵੱਡੀ ਜਿਹੜੀ ਗੱਲ ਹੈ Punjab ਦੇ ਭਵਿੱਖ ਦੀ, Punjab ਦੇ ਉੱਤੇ 2.5 ਲੱਖ ਕਰੋੜ ਦਾ ਖਰਚਾ ਕਰਜ਼ਾ ਹੈਗਾ ਅਤੇ ਉਸ ਕਰਜ਼ੇ ਦੇ ਵਿੱਚ ਜਿਹੜਾ ਹੈਗਾ ਉਹ ਹੋਰ ਵੀ ਵਾਧਾ ਪਿੱਛੇ Badal ਕਰ ਗਏ ਆ।
ਜੀ
ਉੱਧਰੋਂ ਹਾਈ ਕੋਰਟ ਨੇ ਵੀ ਇੱਕ ਡਾਇਰੈਕਸ਼ਨ ਦੇ ਦਿੱਤੀ ਆ ਕਿ ਜਿਹੜੇ ਨਵੇਂ ਮੁਲਾਜ਼ਮ 15 ਤੋਂ ਬਾਅਦ ਭਰਤੀ ਕੀਤੇ ਆ ਉਹਨਾਂ ਨੂੰ ਪੂਰੀਆਂ ਤਨਖਾਹਾਂ ਦਿਓ। ਉਹਦੇ ਵਿੱਚ ਵੀ ਜਿਹੜਾ ਹੈਗਾ ਬਹੁਤ ਵੱਡਾ 10,000 ਕਰੋੜ ਦਾ ਉਹਦੇ ਵਿੱਚ ਵੀ ਲਾਇਬਿਲਟੀ ਆ। Punjab ਇੰਨੀਆਂ ਲਾਇਬਿਲਟੀ ਦੇ ਅੰਡਰ ਆ ਗਿਆ। ਲੋਕਾਂ ਨੂੰ ਇਹ ਵਿਚਾਰ ਕਰਨਾ ਚਾਹੀਦਾ ਜੋ ਪਹਿਲਾਂ ਵੀ ਵਿਚਾਰਿਆ ਸੀ। ਅੱਜ ਸਾਡੇ ਐਜੂਕੇਸ਼ਨ ਦਾ ਮੁੱਦਾ ਜਿਹੜਾ ਸਭ ਤੋਂ ਜ਼ਰੂਰੀ ਹੈ ਉਹ ਇਹ ਛੱਡ ਚੁੱਕੇ ਨੇ।
Congress ਵੀ ਛੱਡ ਚੁੱਕੀ ਆ, Akali ਵੀ ਛੱਡ ਚੁੱਕੇ ਆ। ਹੈਲਥ ਦੀ ਫੈਸਿਲਿਟੀ ਕਿਸੇ ਨੂੰ ਦੇਣ ਲਈ ਉਹ ਵੀ ਛੱਡ ਚੁੱਕੇ ਆ। ਸਰਕਾਰਾਂ ਦੋਹਾਂ ਦੀਆਂ, Akali Dal ਦੀ ਸਰਕਾਰ ਜਿਹੜੀ ਆ, ਮੈਂ ਕਹੂੰਗਾ ਐਨਡੀਏ ਦੀ, ਸੈਂਟਰ ਦੇ ਵਿੱਚ ਹੈ। ਮਹਿੰਗਾਈ ਦਾ ਇੰਨਾ ਵੱਡਾ ਮੁੱਦਾ ਹੈ ਜਿਹੜਾ ਸੌਣ ਨਹੀਂ ਦੇ ਰਿਹਾ। ਗੈਸ ਜਿਹੜੀ ਹੈ ਉਹ 900 ਰੁਪਏ ਦਾ ਸਿਲੰਡਰ ਪਹੁੰਚ ਗਿਆ 400 ਰੁਪਏ ਤੋਂ, ਤੇ ਪੈਟਰੋਲ ਡੀਜ਼ਲ ਜਿਹੜਾ ਤੁਹਾਡੇ ਸਾਹਮਣੇ ਹੈ ਕਿ 45 ਰੁਪਏ ਤੋਂ ਪਹੁੰਚ ਗਿਆ 90 ਤੇ, 100 ਦਾ ਜਿਹੜਾ ਹੈਗਾ ਪੈਟਰੋਲ ਤਾਂ 100 ਤੇ ਪਹੁੰਚ ਜਾਏਗਾ ਜਲਦੀ ਜਿਹੜੇ ਹਿਸਾਬ ਨਾਲ ਵੱਧ ਰਿਹਾ, ਤੇ ਡੀਜ਼ਲ ਵੀ 90 ਕ੍ਰਾਸ ਕਰ ਜਾਏਗਾ।
ਮੰਡਿਆਣੀ ਸਾਹਿਬ, ਮੈਂ ਡੀਪੀਆਰਓ ਸਾਹਿਬ ਤੋਂ ਵੀ ਇਹ ਸਵਾਲ ਪੁੱਛਣਾ ਚਾਹੁੰਦਾ ਸੀ, ਤੁਹਾਡੇ ਤੋਂ ਪੁੱਛ ਲੈਣਾ। ਇਹਨਾਂ ਦੀਆਂ ਰੈਲੀਆਂ ਤੋਂ ਇਲਾਵਾ ਆਮ ਆਦਮੀ ਪਾਰਟੀ ਜਿਹੜੀ ਇੱਕ ਤੀਜਾ ਵਿਕਲਪ ਦੇ ਤੌਰ ਤੇ ਅੱਗੇ ਆਈ ਸੀ, ਉਹਨਾਂ 'ਚ ਆਪਸ 'ਚ ਕੰਪੀਟੀਸ਼ਨ ਪੈ ਗਿਆ। Khaira ਸਾਹਿਬ ਦੀਆਂ ਰੈਲੀਆਂ ਵੀ ਹੋ ਰਹੀਆਂ ਨੇ, ਭਗਵੰਤ ਮਾਨ ਦੀਆਂ ਰੈਲੀਆਂ ਵੀ ਹੋ ਰਹੀਆਂ ਨੇ। ਇਹਦਾ ਮਤਲਬ ਇਹ ਮੰਨਿਆ ਜਾਵੇ ਕਿ Punjab 'ਚ ਜਿਹੜੀ ਤੀਜੀ ਧਿਰ ਹੈ, ਲੋਕਾਂ ਨੂੰ ਜਿਹਨੇ ਵੱਡੀ ਤਾਕਤ ਦਿੱਤੀ ਸੀ, ਉਹ ਵੀ ਆਪਣੇ ਮਿਸ਼ਨ 'ਚ ਫੇਲ ਹੋ ਗਈ।
ਦੇਖੋ ਜੀ, ਉਹਨਾਂ ਦਾ ਜਿਹੜਾ ਆਪਸ ਵਿੱਚ ਕੰਪੀਟੀਸ਼ਨ ਚੱਲ ਰਿਹਾ, ਉਹਦੇ 'ਚ ਇੱਕ ਦੂਜੇ ਨੂੰ ਕੰਪੀਟ ਕਰਨਾ ਉਹਨਾਂ ਦੀ ਪ੍ਰਾਇਓਰਟੀ ਆ। ਆਹ ਜਿਹੜਾ ਦੂਜਾ ਮਸਲਾ, ਉਹ ਤੋਂ ਵੀ ਵੱਧ ਉਹਨਾਂ ਦੀ ਇਹ ਪ੍ਰਾਇਓਰਟੀ ਆ ਵੀ ਅਸੀਂ ਇੱਕ ਦੂਜੇ ਨੂੰ ਕੰਪੀਟ ਕਰਕੇ ਆਪ ਜਿਹੜੀ ਆਪਣੀ ਆ ਧੜਾ, ਉਹ ਅਸਲੀ ਜਿਹੜੀ ਆਮ ਆਦਮੀ ਪਾਰਟੀ ਬਣਾ ਲਈਏ। ਉਹਨਾਂ ਦਾ ਜਿਹੜਾ ਧਿਆਨ ਆ ਉੱਥੇ ਕੇਂਦਰਿਤ ਆ।
ਚਲੋ, ਬਹੁਤ ਬਹੁਤ ਧੰਨਵਾਦ। ਮੰਡਿਆਣੀ ਸਾਹਿਬ ਨੇ ਵੀ ਵੱਖ-ਵੱਖ ਮਸਲਿਆਂ ਦੇ ਉੱਤੇ ਆਪਣੀ ਰਾਏ ਰੱਖੀ। ਮਹਿਰਾ ਸਾਹਿਬ, ਤੁਹਾਡਾ ਵੀ ਧੰਨਵਾਦ। ਮੰਡਿਆਣੀ ਸਾਹਿਬ, ਤੁਹਾਡਾ ਵੀ ਧੰਨਵਾਦ ਔਰ ਡੀਪੀਆਰਓ ਸਾਹਿਬ, ਤੁਹਾਡਾ ਵੀ ਧੰਨਵਾਦ। ਦਰਸ਼ਨ Singh ਜੀ ਦਾ ਵੀ ਧੰਨਵਾਦ। ਸੋ ਮੂਲ ਰੂਪ ਦੇ ਵਿੱਚ ਇਹਨਾਂ ਸਾਰੇ ਪੁਆਇੰਟਸ ਨੂੰ ਵਿਚਾਰਨ ਦਾ ਮਕਸਦ ਇਹ ਸੀ ਕਿ ਅਸੀਂ ਸਮਝ ਸਕੀਏ ਕਿ Punjab ਦੇ ਵਿੱਚ ਅੱਜ ਦੇ ਅਸਲ ਹਾਲਾਤ ਕੀ ਨੇ ਔਰ ਕੈਨੇਡਾ, ਅਮਰੀਕਾ, ਨਿਊਜ਼ੀਲੈਂਡ, ਆਸਟ੍ਰੇਲੀਆ ਔਰ ਦੁਨੀਆ ਦੇ ਵੱਖ-ਵੱਖ ਮੁਲਕਾਂ ਤੋਂ ਲੋਕਾਂ ਦੇ, ਸਾਡੇ ਪੰਜਾਬੀਆਂ ਦੇ ਹਰ ਰੋਜ਼ ਮੈਨੂੰ ਵੀ ਫੋਨ ਆਉਂਦੇ ਨੇ ਤੇ ਉਹ ਬਹੁਤ ਚਿੰਤਾ ਵੀ ਪ੍ਰਗਟ ਕਰਦੇ ਨੇ ਕਿ Punjab ਕਿਸ ਦਿਸ਼ਾ 'ਚ ਜਾ ਰਿਹਾ ਹੈ। ਸੋ ਅਸੀਂ ਆਸ ਕਰਾਂਗੇ ਕਿ ਸਾਡੀਆਂ ਸਰਕਾਰਾਂ ਸੂਝਵਾਨ ਬਣਨ, ਵਿਰੋਧੀ ਧਿਰ ਵਾਲੇ ਵੀ ਸੂਝਵਾਨ ਬਣਨ, Akali Dal Congress ਵਾਲੇ ਵੀ Punjab ਦੇ ਅਸਲ ਮੁੱਦਿਆਂ ਵਾਲੇ ਪਾਸੇ ਧਿਆਨ ਕੇਂਦਰਿਤ ਕਰਨ ਔਰ ਮੂਲ ਰੂਪ ਦੇ ਵਿੱਚ ਅਸੀਂ ਇਕੱਠੇ ਹੋ ਕੇ ਬਰਗਾੜੀ ਦੇ ਇਨਸਾਫ ਦੀ ਲੜਾਈ ਲੜੀਏ। ਤੇ ਹੁਣ ਸਰਕਾਰ ਦੀ ਜ਼ਿੰਮੇਵਾਰੀ ਹੈ, ਜੇ ਬਰਗਾੜੀ ਦਾ ਮਸਲਾ ਹੱਲ ਹੋ ਜੇ ਤੇ Punjab ਦੇ ਦੂਸਰੇ ਮਸਲਿਆਂ ਵੱਲ ਵੀ ਧਿਆਨ ਕੇਂਦਰਿਤ ਹੋਵੇ। ਫਿਲਹਾਲ ਅੱਜ ਦੇ ਲਈ ਇੰਨਾ ਹੀ। ਆਉਂਦੇ ਦਿਨਾਂ ਦੇ ਵਿੱਚ ਲਗਾਤਾਰ ਹੋ ਰਹੀ ਸਿਆਸਤ ਦੇ ਵੱਖ-ਵੱਖ ਬਿੰਦੂਆਂ ਤੇ ਫਿਰ ਗੱਲ ਕਰਾਂਗੇ। ਬਹੁਤ ਧੰਨਵਾਦ।